ਇਲਾਜ ਚੱਲ ਰਿਹਾ। ਲਿਵਰ ਸਿਰੋਸਿਸ ਦੀ ਬੜੀ ਸੀਰੀਅਸ ਪ੍ਰੋਬਲਮ ਹੈ ਮੁੱਖ ਮੰਤਰੀ ਸਾਹਿਬ ਨੂੰ। ਮੈਂ ਮੁੱਖ ਮੰਤਰੀ ਸਾਹਿਬ ਨੂੰ ਇੱਕ ਅਪੀਲ ਕਰਦਾ, ਅੱਜ ਹਮਦਰਦੀ ਬਣ ਕੇ ਕਰਦਾ, ਕਿ ਜੇ ਇਸ ਸੰਸਾਰ 'ਚ ਕਿਸੇ ਜੀ ਦਾ ਪਰਿਵਾਰ 'ਚ ਤੁਹਾਡਾ ਵਾਧਾ ਹੋ ਰਿਹਾ ਤੇ ਫਿਰ ਨਾਲ ਰਿਸਪੌਂਸਿਬਿਲਿਟੀ ਵੀ ਬਣਦੀ ਹੈ। ਇਹ ਨਾ ਹੋਵੇ ਜੋ ਤੁਸੀਂ ਸ਼ਰਾਬ ਪੀ ਪੀ ਕੇ ਆਪਦੇ ਸਰੀਰ ਦਾ ਜੋ ਹਾਲਾਤ ਬਣਾਏ ਆ, ਲਿਵਰ ਸਿਰੋਸਿਸ ਵਰਗੀ ਬਿਮਾਰੀ ਤੁਹਾਨੂੰ ਚਿੰਬੜ ਗਈ ਹੈ, ਇਲਾਜ ਤੁਸੀਂ ਲੁੱਕ ਛਿਪ ਕੇ ਜਾਂ ਤਾਂ ਮੁਹੱਲਾ ਕਲੀਨਿਕ ਤੋਂ ਕਰਾਉਂਦੇ, ਉੱਥੋਂ ਤਾਂ ਕਰਾਉਂਦੇ ਨਹੀਂ, ਜਾ ਕੇ ਦਿੱਲੀ ਲੋੜਾ ਲੁੱਕ ਛਿਪ ਕੇ ਕਰਾਉਂਦੇ ਆ, ਡਾਕਟਰ ਮੈਨੂੰ ਦੱਸ ਦਿੰਦੇ ਹੁੰਦੇ ਆ। ਉਹ ਵਿਚਾਰੇ ਨਿਆਣੇ ਦੀ ਕੀ ਗਲਤੀ ਹੈ ਦੱਸੋ, ਜਿਹੜਾ ਇਸ ਸੰਸਾਰ 'ਚ ਆ ਰਿਹਾ? ਇਸ ਲਈ he should be responsible and ਆਪਦੀ ਇਹ ਸ਼ਰਾਬ ਦੀ ਆਦਤ ਛੱਡ ਦੇਣ। ਫੇਰ ਕੀ ਐਕਸਾਈਜ਼ ਰੈਵਨਿਊ ਮਾੜਾ ਮੋਟਾ ਡਿੱਗ ਜੂਗਾ, ਇਹੀ ਹੋਊ ਨਾ। ਮੈਨੂੰ ਲੱਗਦਾ ਇਸੇ ਚੱਕਰ 'ਚ ਪੀ ਜਾਂਦਾ ਕਿ ਐਕਸਾਈਜ਼ ਦਾ ਰੈਵਨਿਊ ਨਾ ਕਿਤੇ ਡਿੱਗ ਜਾਏ, ਜੇ ਮੈਂ ਘੱਟ ਪੀਊਂਗਾ ਤੇ ਐਕਸਾਈਜ਼ ਦਾ ਰੈਵਨਿਊ ਘਟ ਜਾਣਾ। ਨਹੀਂ ਘਟਣ ਦਿੰਦੇ ਮਾਲੀਆ ਦਾ, ਕਿਸੇ ਹੋਰ ਨੂੰ ਤੇਰੇ ਵਰਗਾ ਕੋਈ ਹੋਰ ਜੰਮ ਪਊ ਉੱਥੇ। ਬਾ ਤਰਸ ਕਰ ਆਪਦੇ ਨਿਆਣਿਆਂ ਤੇ ਔਰ ਇਹ ਕੰਮ ਛੱਡ ਦੇ ਔਰ ਆਪਦੀ ਸਿਹਤ ਦਾ ਧਿਆਨ ਕਰੇ। ਚਲੋ ਵਿਰੋਧਤਾ ਆਪਦੇ ਪਾਸੇ ਰਹਿ ਗਈ, ਮਗਰ ਇਹ ਜ਼ਰੂਰੀ ਹੈ।
ਮਜੀਠੀਆ ਸਾਹਿਬ, ਜਿਹੜਾ ਉਹਨਾਂ ਸੰਦੇਸ਼ ਦਿੱਤਾ ਇਹ ਟੈਸਟ ਨਾ ਕਰਾ ਕੇ, ਜਿਹੜਾ ਉਹਨਾਂ ਆਪੇ ਹੀ ਦੱਸਿਆ ਵੀ ਮੈਂ ਟੈਸਟ ਕਰਾ ਕੇ ਪਤਾ ਹੀ ਨਹੀਂ ਕੀਤਾ
ਪਤਾ ਹੀ ਲੱਗਾ ਕੁੜੀ ਹੈ ਤੇ ਮੁੰਡਾ ਵਾ।
ਕਹਿੰਦਾ ਤੁਹਾਨੂੰ ਹੈਰਾਨਗੀ ਹੋਊਗੀ। ਮੈਂ ਹੈਰਾਨ ਹੋ ਗਿਆ ਯਾਰ। ਪਹਿਲਾਂ ਤਾਂ ਹੈਰਾਨਗੀ ਇਹ ਹੋਈ ਕਿ ਇਹ ਕਿਹੜਾ 26 ਜਨਵਰੀ ਦਾ ਐਲਾਨ ਸੀ, ਮਤਲਬ ਇਹ ਕਿਹੜੀ ਕੁਰਬਾਨੀ ਸੀ, ਮਤਲਬ ਜਿਹੜਾ 26 ਜਨਵਰੀ ਦੀ ਸਟੇਜ ਤੋਂ ਐਲਾਨ ਕਰਨਾ ਪਿਆ। ਫਿਰ ਕਹਿੰਦਾ ਤੁਹਾਨੂੰ ਹੈਰਾਨਗੀ ਹੋਊ। ਗੈਰ ਕਾਨੂੰਨੀ ਹੈਰਾਨਗੀ ਕਾਹਦੀ ਹੋਣੀ ਹੈ? ਔਰ ਮੈਂ ਤੁਹਾਨੂੰ ਦੱਸਾਂ, ਇਹਦੀ ਹਰਕਤਾਂ ਤੋਂ ਮੈਨੂੰ ਜਾਪਦਾ ਇਹਨੇ ਟੈਸਟ ਕਰਾ ਲਿਆ ਕੋਈ ਨਾ। ਇਹ ਤੇ ਤਾਂ ਪਰਚਾ ਹੋਣਾ ਚਾਹੀਦਾ ਜੋ ਇਹ ਗੱਲਾਂ ਕਰਦਾ, ਕਿਉਂਕਿ ਇੱਕ ਸੀਐਮ ਇਹ ਗੱਲ ਕਵੇ ਕਿ ਤੁਹਾਨੂੰ ਹੈਰਾਨਗੀ ਹੋਊਗੀ ਕਿ ਅਸੀਂ ਟੈਸਟ ਨਹੀਂ ਕਰਾਏ, this the language of the CM. ਸੋ ਇਹਦੀਆਂ ਜਿੰਨੀਆਂ ਘੱਟ ਗੱਲਾਂ ਕਰੋ, ਤੁਹਾਨੂੰ ਅੱਜ ਲਈ ਬਹੁਤ ਖਬਰਾਂ ਮਿਲ ਗਈਆਂ, ਤੁਸੀਂ ਚੜ੍ਹ।